ਨਥਾਣਾ ਸਾਹਿਬ ਜੰਡਮੰਘੋਲੀ ਵਿੱਚ ਲੋਹੜੀ ਮਾਘੀ ਜੋੜ ਮੇਲੇ ਦੀ ਧਰਮਿਕ ਰੌਣਕ। ਨਥਾਣਾ ਸਾਹਿਬ ਜੰਡਮੰਘੋਲੀ ਵਿਖੇ ਲੋਹੜੀ ਅਤੇ ਮਾਘੀ ਦੇ ਪਾਵਨ ਤਿਉਹਾਰ ਮੌਕੇ ਜੋੜ ਮੇਲਾ ਆਯੋਜਿਤ ਕੀਤਾ ਗਿਆ। ਧਾਰਮਿਕ ਸ਼ਰਧਾ ਅਤੇ ਰਿਵਾਇਤੀ ਉਤਸ਼ਾਹ ਨਾਲ ਭਰਪੂਰ ਇਸ ਮੌਕੇ ਉੱਤੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਮੂਲੀਅਤ ਕਰਕੇ ਨਤਮਸਤਕ ਹੋ ਕੇ ਅਸੀਸਾਂ ਪ੍ਰਾਪਤ ਕੀਤੀਆਂ। ਜੋੜ ਮੇਲੇ ਦੌਰਾਨ ਸੂਬਾ ਮੀਤ ਪ੍ਰਧਾਨ ਜਸਮੇਰ ਸਿੰਘ ਲਾਛੜੂ, ਹਲਕਾ ਇੰਚਾਰਜ ਰਾਜਪੁਰਾ ਸ਼੍ਰੋਮਣੀ ਅਕਾਲੀ ਦਲ ਸੁਰਜੀਤ ਸਿੰਘ ਗੜ੍ਹੀ, ਵਿਧਾਇਕ ਗੁਰਲਾਲ ਸਿੰਘ ਘਨੌਰ, ਸਾਬਕਾ ਵਿਧਾਇਕ ਬੀਬੀ ਹਰਪ੍ਰੀਤ ਕੌਰ ਮੁਖਮੇਲਪੁਰਾ, ਸ਼੍ਰੋਮਣੀ ਅਕਾਲੀ ਦਲ ਹਲਕਾ ਘਨੌਰ ਦੇ ਇੰਚਾਰਜ ਸਰਬਜੀਤ ਸਿੰਘ ਝਿੰਜਰ ਦੀ ਪਤਨੀ ਬੀਬੀ ਪਰਮਿੰਦਰ ਕੌਰ ਝਿੰਜਰ, ਗੁਰਜੰਟ ਸਿੰਘ ਮਹਿਦੂਦਾਨ, ਰਣਧੀਰ ਸਿੰਘ ਕਬੂਲਪੁਰ, ਮਨਜੀਤ ਸਿੰਘ ਜੰਡ ਮੰਗੋਲੀ, ਕਪਤਾਨ ਸਿੰਘ ਚਮਾਰੂ ਅਤੇ ਸੁਖਚੈਨ ਸਿੰਘ ਮਰਦਾਂਪੁਰ, ਮੈਨੇਜਰ ਗੁਰੂਦੁਆਰਾ ਦੁੱਖ ਨਿਵਾਰਨ ਸਾਹਿਬ ਭਾਗ ਸਿੰਘ, ਬੁਲਾਰਾ ਅਕਾਲੀ ਦਲ ਪਲਵਿੰਦਰ ਸਿੰਘ ਤਲਵਾੜਾ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਗੁਰੂ ਘਰ ਵਿੱਚ ਮੱਥਾ ਟੇਕ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਆਗੂਆਂ ਨੇ ਕਿਹਾ ਕਿ ਲੋਹੜੀ ਅਤੇ ਮਾਘੀ ਦੇ ਤਿਉਹਾਰ ਸਾਡੀ ਧਾਰਮਿਕ, ਸਾਂਸਕ੍ਰਿਤਿਕ ਅਤੇ ਸਮਾਜਿਕ ਵਿਰਾਸਤ ਦਾ ਅਟੁੱਟ ਹਿੱਸਾ ਹਨ, ਜੋ ਆਪਸੀ ਭਾਈਚਾਰੇ, ਏਕਤਾ ਅਤੇ ਸਾਂਝਾ ਦਾ ਸੰਦੇਸ਼ ਦਿੰਦੇ ਹਨ। ਉਹਨਾਂ ਨੇ ਨਥਾਣਾ ਸਾਹਿਬ ਨਾਲ ਜੁੜੇ ਇਤਿਹਾਸਕ ਅਤੇ ਧਾਰਮਿਕ ਮਹੱਤਵ ਤੇ ਵੀ ਰੌਸ਼ਨੀ ਪਾਈ। ਪ੍ਰਬੰਧਕਾਂ ਵੱਲੋਂ ਸੰਗਤਾਂ ਦੀ ਸਹੂਲਤ ਲਈ ਪੁਖਤਾ ਪ੍ਰਬੰਧ ਕੀਤੇ ਗਏ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਲਕਾ ਘਨੌਰ ਦਾ ਬਹੁਤ ਹੀ ਮਹਾਨ ਜਿਹੜਾ ਸਥਾਨ ਹੈ ਗੁਰਦੁਆਰਾ ਨਥਾਣਾ ਸਾਹਿਬ, ਜਿਸ ਦੇ ਵਿੱਚ ਪਿੰਡ ਜੰਡ ਮੰਘੋਲੀ ਦੇ ਨਾਲ ਜਿਹੜਾ ਸਾਡੇ ਹਲਕੇ ਦਾ ਸਥਾਨ ਹੈ। ਹਰ ਇੱਕ ਸਾਲ ਦੀ ਤਰ੍ਹਾਂ ਇੱਥੇ ਮਾਘੀ ਦਾ ਜਿਹੜਾ ਤਿਉਹਾਰ ਹੈ, ਬੜੇ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਇਆ ਜਾਂਦਾ ਹੈ। ਸੋ ਇਹ ਜਿਹੜੀ ਧਰਤੀ ਹੈ, ਸਾਡੇ ਗੁਰੂਆਂ ਦੀ ਜਿਹੜੀ ਚਰਨ ਛੋਹ ਧਰਤੀ ਹੈ, ਜੰਡ ਮੰਘੋਲੀ ਜਿਹੜੀ ਧਰਤੀ ਹੈ, ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਧਰਤੀ ਹੈ। ਸੋ ਇਹ ਜਿਹੜਾ ਸਥਾਨ ਹੈ, ਇਸ ਸਥਾਨ ਦੇ ਉੱਤੇ ਹਰ ਇੱਕ ਸਾਲ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਜਿਹੜਾ ਲੋਕ ਨਤਮਸਤਕ ਹੁੰਦੇ ਨੇ, ਆਪਣੀਆਂ ਮਨੋਕਾਮਨਾਵਾਂ, ਆਪਣੀਆਂ ਇੱਛਾਵਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ, ਕਿਉਂਕਿ ਲੋਹੜੀ ਤੋਂ ਅਗਲੇ ਦਿਨ ਹਰ ਮੈਨੂੰ ਲੱਗਦਾ ਕਿ ਪਤਾ ਨਹੀਂ ਕਿੰਨੇ ਸੌ ਸਾਲ ਹੋ ਗਏ ਹੋਣਗੇ ਇੱਥੇ ਜਿਹੜਾ ਸਥਾਨ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ ਜਿਹੜੀ ਭਾਈ। ਸੋ ਇਸ ਇਲਾਕੇ ਨੂੰ ਜਿਹੜੀ ਹੜ੍ਹਾਂ ਦੀ ਮਾਰ ਵੀ ਪੈਂਦੀ ਹੈ, ਪਰ ਇਸ ਮਹਾਰਾਜ ਦੀ, ਇਸ ਸਥਾਨ ਦੀ ਇੰਨੀ ਮਹਿਮਾ ਹੈ ਵੀ ਕੋਈ ਬੰਦਾ ਬੇਘਰ ਨਹੀਂ ਹੁੰਦਾ। ਸੋ ਭਾਈ ਪਿੱਛੇ ਜਿਹੇ ਕਰਕੇ ਸਾਨੂੰ ਸੇਵਾ ਲੱਗੀ ਸੀ ਸਾਡੇ ਇਲਾਕੇ ਦੇ ਨਗਰ ਦੇ ਸਾਰੇ ਸਰਪੰਚ ਸਾਹਿਬਾਨਾਂ ਨੂੰ। ਭਾਈ ਇਹਦੇ ਵਿੱਚ 3-4 ਏਕੜ ਜ਼ਮੀਨ ਸੀ ਜਿਹੜੀ, ਉਹਦੇ ਉੱਤੇ ਮਿੱਟੀ ਪਾਉਣ ਦਾ ਜਿਹੜਾ ਕੰਮ ਸੀ, ਮੈਂ ਤਾਂ ਕਹਿੰਦਾ ਵੀ ਅਸੀਂ ਭਾਗਾਂ ਵਾਲੇ ਆ ਜਿਹੜੀ ਸਾਨੂੰ ਇੱਥੇ ਸੇਵਾ ਕਰਨ ਦਾ। ਨਹੀਂ, ਛੋਟੇ ਹੁੰਦੇ ਇਹ ਮੇਲਾ ਵੇਖਣ ਆਉਂਦੇ ਹੁੰਦੇ ਸੀ ਤੇ ਇੱਥੇ ਸੇਵਾ ਕਰਨ ਦਾ ਵੀ ਜਿਹੜਾ ਅੱਜ ਕਬੂਲਪੁਰ ਦੇ ਲੰਗਰਾਂ ਦੇ ਵਿੱਚ ਅਸੀਂ ਖੜੇ ਆ। ਕਬੂਲਪੁਰ ਨਗਰ ਨੇ ਤਿੰਨ ਚਾਰ ਲੰਗਰ ਲਾਏ ਹੋਏ ਨੇ। ਮੈਂ ਕਹਿੰਦਾ ਬੜੀ ਚੰਗੀ ਗੱਲ ਹੈ।
ਜੰਡ ਮੰਘੋਲੀ ਵਾਲਿਆਂ ਨੇ ਵੀ ਲਾਇਆ, ਮਰਦਾਪੁਰ, ਸਾਰੇ ਪਿੰਡਾਂ ਨੇ ਲੰਗਰ ਜਿਹੜੇ ਲਾਏ ਹੋਏ ਨੇ। ਸਾਰਿਆਂ ਦਾ ਭਾਈ, ਮੀਡੀਆ ਵਾਲਿਆਂ ਦਾ ਵੀ ਧੰਨਵਾਦ ਜਿਹੜੇ ਇਹ ਗੱਲ ਨੂੰ ਜਿਹੜੀ ਭਾਈ ਲੋਕਾਂ ਤੱਕ ਪਹੁੰਚਾ ਰਹੇ।
ਸਰ, ਕੀ ਕਹਿਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ, ਜਿਸ ਤਰ੍ਹਾਂ ਤੁਸੀਂ ਵੀ ਜਿਹੜੇ ਹੈਗੇ ਆ ਗੁਰਸਿੱਖੀ ਇਸ 'ਚ ਆਏ ਹੋ ਜੀ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ?
ਮੈਂ ਤਾਂ ਇਹੀ ਗੱਲ ਕਹਾਂਗਾ ਜੀ ਭਾਈ, ਆਪਾਂ ਹੌਲੀ ਹੌਲੀ ਆਪਣੀ ਵਿਰਾਸਤ ਵੱਲ ਨੂੰ, ਆਪਣੇ ਧਰਮ ਵੱਲ ਨੂੰ, ਆਪਣੇ ਕਰਮ ਵੱਲ ਨੂੰ ਮੁੜੀਏ, ਆਪਣੇ ਬੱਚੇ ਆਪਣੀ ਤੋਂ ਸੇਧ ਲੈਣਗੇ। ਮੈਨੂੰ ਲੱਗਦਾ ਕਿ ਜਿਸ ਦਿਨ ਦੀ ਮੈਂ ਦਸਤਾਰ ਸਜਾਉਣ ਲੱਗਿਆ, ਸਾਰੇ ਹੀ ਹੁਣ ਉਸ ਦਿਨ ਦੇ ਜਿੰਨੇ ਵੀ ਹਲਕੇ ਘਨੌਰ ਦੇ ਮੋਹਤਬਰ ਬੰਦੇ ਸੀ, ਉਹ ਮੇਰੇ ਨਾਲ ਵੀ ਹੁੰਦੇ ਨੇ, ਉਹ ਵੀ ਦਸਤਾਰ ਸਜਾਉਂਦੇ ਨੇ। ਚੰਗੀ ਗੱਲ ਹੈ, ਚੰਗੇ ਰਸਤੇ ਦੇ ਉੱਤੇ ਤੁਰਨਾ ਚਾਹੀਦਾ, ਧਰਮ ਦੇ ਰਸਤੇ ਦੇ ਉੱਤੇ ਜਿਹੜਾ ਤੁਰਨਾ ਚਾਹੀਦਾ, ਕੋਈ ਮਾੜਾ ਨਹੀਂ। ਬਹੁਤ ਬਹੁਤ ਧੰਨਵਾਦ।
ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦੇ ਚਰਨ ਛੋਹ ਸਥਾਨ ਤੇ ਇਕੱਠੇ ਹੋਏ ਹਾਂ। ਆਪਾਂ ਨੂੰ ਆਪਣੇ ਗੁਰੂ ਜੀ ਨੇ ਇੱਕ ਵੱਖਰੀ ਪਹਿਚਾਣ ਦਿੱਤੀ ਹੈ ਦਸਤਾਰ ਦੀ। ਇਸ ਕਰਕੇ ਹਰ ਇੱਕ ਜਿਸ ਵੀ ਵੀਰ ਭਾਈ ਦੇ ਨਾਮ ਦੇ ਪਿੱਛੇ ਸਿੰਘ ਲੱਗਦਾ ਹੈ, ਉਹਨਾਂ ਨੂੰ ਦਸਤਾਰ ਜ਼ਰੂਰ ਸਜਾਉਣੀ ਚਾਹੀਦੀ ਹੈ।
ਤੇ ਅੱਜ ਇਸ ਤਰ੍ਹਾਂ ਜਿਹੜਾ ਮਾਘੀ ਦਾ ਤਿਉਹਾਰ ਵੀ ਹੈ ਜੀ, ਤੁਸੀਂ ਵੀ ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋਏ ਹੋ, ਉਹਦੇ ਬਾਰੇ ਕੀ ਕਹਿਣਾ?
ਇਹ ਮਾਘੀ ਦੇ ਤਿਉਹਾਰ ਤੇ ਸੰਗਰਾਂਦ ਨੂੰ ਦੇਖੋ, ਲੋਹੜੀ ਦੇ ਦੂਜੇ ਦਿਨ ਮਨਾਇਆ ਜਾਂਦਾ ਹੈ। ਇਹ ਹਰ ਗੁਰਸਿੱਖ, ਹਰ ਭਾਈਚਾਰੇ ਵਿੱਚ ਮਨਾਇਆ ਜਾਂਦਾ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਥ ਅਕਾਲੀ ਦਲ ਵੱਲੋਂ ਜਿਹੜਾ ਇਹ ਦਸਤਾਰ ਦੇ ਕੈਂਪ ਲਾਏ ਜਾ ਰਹੇ ਨੇ, ਇਹ ਬਹੁਤ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸਰਦਾਰ ਸਰਬਜੀਤ ਸਿੰਘ ਝਿੰਜਰ ਉਹਨਾਂ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਵੀ ਬਹੁਤ ਵੱਡਾ ਕੈਂਪ ਲਾਇਆ ਸੀਗਾ, ਹਨਾ। ਤੇ ਉਰੇ ਵੀ ਉਹਨਾਂ ਨੇ ਉਪਰਾਲਾ ਕੀਤਾ ਤੇ ਯੂਥ ਵਿੰਗ ਦੇ ਇਸ ਉਪਰਾਲੇ ਦਾ ਸਵਾਗਤ ਕਰਦੇ ਹਾਂ, ਹਨਾ, ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਤੇ ਗੁਰੂ ਕੇ ਸਿੱਖਾਂ ਨੂੰ ਵੈਸੇ ਵੀ ਦਸਤਾਰ ਸਜਾਉਣੀ ਚਾਹੀਦੀ ਹੈ, ਹਨਾ। ਤੇ ਜਿਹੜੀਆਂ ਦੂਸਰੀਆਂ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਨੂੰ ਪੱਗ, ਜੂੜਾ ਤੇ ਕੜਾ ਇਹੀ ਸ਼ੋਭਦਾ ਸਾਰਿਆਂ ਨੂੰ, ਹਨਾ। ਇਸ ਕਰਕੇ ਪੰਜਾਬੀ ਨੌਜਵਾਨਾਂ ਨੂੰ, ਗੁਰੂ ਕੇ ਸਿੱਖਾਂ ਨੂੰ, ਜਿਨ੍ਹਾਂ ਦੇ ਪਿੱਛੇ ਸਿੰਘ ਲੱਗਦਾ, ਸਾਰਿਆਂ ਨੂੰ ਦਸਤਾਰ ਸਜਾਉਣੀ ਚਾਹੀਦੀ ਹੈ, ਤੁਹਾਨੂੰ ਵੀ ਸਜਾਉਣੀ ਚਾਹੀਦੀ ਹੈ, ਹਨਾ। ਇਸ ਕਰਕੇ ਦਸਤਾਰ ਤਾਂ ਸਾਡੀ ਪਹਿਚਾਣ ਹੈ, ਹਨਾ। ਇਹਦੇ ਪਿੱਛੇ ਬਹੁਤ ਕੁਰਬਾਨੀਆਂ ਸਾਡੇ ਗੁਰੂ ਸਾਹਿਬਾਨ ਨੇ ਕੀਤੀਆਂ ਨੇ, ਸਾਰਾ ਸਰਬੰਸ ਵਾਰਤਾ ਸਾਡੇ ਵਾਸਤੇ, ਹਨਾ। ਤੇ ਆਪਾਂ ਜੇ ਉਹਨਾਂ ਦੇ ਕਹੇ ਹੋਏ ਪੰਜ ਕਕਾਰ ਵੀ ਪੂਰੇ ਨਹੀਂ ਕਰ ਸਕਦੇ, ਫਿਰ ਕੋਈ ਫਾਇਦਾ ਨਹੀਂ ਹੈਗਾ। ਯੂਥ ਅਕਾਲੀ ਦਲ ਬਹੁਤ ਵੱਡੇ ਪੱਧਰ ਤੇ ਜਿਹੜਾ ਦਸਤਾਰ ਦੇ ਮੁਕਾਬਲੇ ਵੀ ਕਰਵਾ ਰਹੇ ਨੇ, ਕੈਂਪ ਵੀ ਲਾ ਰਹੇ ਨੇ, ਦਸਤਾਰਾਂ ਵੰਡ ਵੀ ਰਹੇ ਨੇ। ਬਹੁਤ ਵਧੀਆ ਉਪਰਾਲਾ ਔਰ ਇਹਦਾ ਅਸੀਂ ਸਾਰੇ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ੍ਰੀ ਨਥਾਣਾ ਸਾਹਿਬ ਜੰਡਮੰਘੋਲੀ, ਹਲਕਾ ਘਨੌਰ ਦੇ ਵਿੱਚ ਸਾਡੇ ਪੰਜਾਬ ਦੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਮੇਰੇ ਵੱਡੇ ਵੀਰ ਔਰ ਹਲਕਾ ਘਨੌਰ ਦੇ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਮੇਰੇ ਵੱਡੇ ਵੀਰ ਖਰਵਾੜਾ ਜੀ ਆਏ ਹੋਏ ਨੇ। ਅਸੀਂ ਜਿੱਥੇ ਵੀ ਪਹਿਲਾਂ ਫਤਿਹਗੜ੍ਹ ਸਾਹਿਬ ਪਿੱਛੇ ਜੋ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲ ਸੀ, ਉੱਥੇ ਵੀ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਬੱਚਿਆਂ ਵਾਸਤੇ ਜਿਹੜਾ ਮੇਰੀ ਦਸਤਾਰ ਮੇਰੀ ਸ਼ਾਨ ਕੈਂਪ ਲਗਾਤਾਰ ਲੱਗਦਾ ਰਿਹਾ। ਔਰ ਇੱਥੇ ਵੀ ਅਸੀਂ ਪਿਛਲੇ 2 ਦਿਨਾਂ ਤੋਂ ਗੁਰਦੁਆਰਾ ਨਥਾਣਾ ਸਾਹਿਬ ਦੇ ਵਿੱਚ ਮੇਰੀ ਦਸਤਾਰ ਮੇਰੀ ਸ਼ਾਨ, ਜਿਹੜਾ ਕਿ ਕੱਲ੍ਹ ਵੀ ਤਕਰੀਬਨ ਅਸੀਂ 500 ਦੇ ਕਰੀਬ ਨੌਜਵਾਨਾਂ ਨੂੰ, ਬੱਚਿਆਂ ਨੂੰ, ਬੇਟੀਆਂ ਨੂੰ ਦਸਤਾਰਾਂ ਸਜਾਈਆਂ। ਔਰ ਅੱਜ ਵੀ ਤਕਰੀਬਨ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਸਰਦਾਰ ਸਰਬਜੀਤ ਸਿੰਘ ਝਿੰਜਰ ਦੀ ਅਗਵਾਈ ਦੇ ਵਿੱਚ ਨੌਜਵਾਨਾਂ ਨੂੰ ਹੌਸਲਾ ਦੇਣ ਲਈ, ਉਹਨਾਂ ਦੇ ਅੰਦਰ ਦਸਤਾਰਾਂ ਸਜਾਉਣ ਲਈ ਅੱਜ ਜਿਹੜਾ ਕੈਂਪ ਲੱਗਿਆ ਵਾ। ਮੇਰੇ ਵੱਡੇ ਵੀਰ ਕੁਲਵਿੰਦਰ ਸਿੰਘ ਜੀ ਤਲਵਾੜਾ, ਜਿਹੜੇ ਕਿ ਸਾਡੀ ਕੌਮ ਦੇ ਬਹੁਤ ਵੱਡੇ ਬੁਲਾਰੇ ਨੇ, ਉਹ ਵੀ ਅੱਜ ਨੌਜਵਾਨਾਂ ਨੂੰ ਹੌਸਲਾ ਅਫਜ਼ਾਈ ਕਰਨ ਵਾਸਤੇ ਆਏ ਨੇ। ਮੈਂ ਧੰਨਵਾਦ ਕਰਦਾ ਵੀਰ ਦਾ ਔਰ ਮੇਰਾ ਸਿਰ ਝੁਕਦਾ ਸਰਦਾਰ ਸਰਬਜੀਤ ਸਿੰਘ ਝਿੰਜਰ ਦੀ ਸੋਚ ਅੱਗੇ ਕਿ ਉਹਨਾਂ ਨੇ ਪੰਜਾਬ ਦੀ ਜਿਹੜੀ ਨੌਜਵਾਨੀ ਹੈ, ਜਿਹੜੀ ਦਿਨ ਪਰ ਦਿਨ ਦਸਤਾਰਾਂ ਤੋਂ ਮੁਨਕਰ ਹੁੰਦੀ ਜਾ ਰਹੀ ਸੀ, ਸਿੱਖੀ ਤੋਂ ਮੁਨਕਰ ਹੁੰਦੀ ਜਾ ਰਹੀ ਸੀ, ਬਹੁਤ ਵੱਡਾ ਉਪਰਾਲਾ ਕਰਕੇ ਉਹਨਾਂ ਨੇ ਨੌਜਵਾਨੀ ਨੂੰ ਸਿੱਖੀ ਦੇ ਨਾਲ, ਦਸਤਾਰਾਂ ਦੇ ਨਾਲ ਜੋੜਿਆ ਹੈ। ਮੈਂ ਹਮੇਸ਼ਾ ਉਹਨਾਂ ਨੂੰ ਸ਼ਰਧਾ ਕਰਦਾ ਔਰ ਮੈਂ ਧੰਨ ਗੁਰੂ ਅਮਰਦਾਸ ਜੀ ਦੇ ਇਸ ਸਥਾਨ ਦੇ ਉੱਪਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਨੌਜਵਾਨਾਂ ਦੀ ਪੰਜਾਬ ਨੂੰ ਬਹੁਤ ਲੋੜ ਹੈ। ਇਹੋ ਜਿਹੇ ਨੌਜਵਾਨ ਜਦੋਂ ਅੱਗੇ ਆਉਣਗੇ, ਕਮਾਂਡ ਕਰਨਗੇ, ਤਾਂ ਪੰਜਾਬ ਦੁਬਾਰੇ ਉਹੀ ਸਿੱਖੀ ਪੰਜਾਬ ਦੇ ਵਿੱਚ, ਉਹੀ ਖਾਲਸੇ ਦਾ ਰਾਜ ਪੰਜਾਬ ਦੇ ਵਿੱਚ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਮੇਰੀ ਇੰਨੀ ਅਪੀਲ ਹੈ ਪੰਜਾਬ ਦੀ ਨੌਜਵਾਨੀ ਨੂੰ ਕਿ ਇਹੋ ਜਿਹੇ ਨੌਜਵਾਨਾਂ ਨਾਲ ਜੁੜੀਏ ਔਰ ਪੰਜਾਬ ਦੇ ਵਿੱਚ ਦੁਬਾਰੇ ਉਹੀ ਸਿੱਖ ਰਾਜ, ਸਿੱਖੀ, ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰੇ ਮਜ਼ਬੂਤ ਕਰਕੇ ਪੰਜਾਬ ਦੇ ਵਿੱਚ ਆਪਣਾ ਖਾਲਸਾ ਰਾਜ ਕਾਇਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।